ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਟੈਸਟ ਬੜੇ ਮਹਿੰਗੇ ਹੋ ਗਏ ਸੀ ਔਰ ਆਮ ਜਿਹੜਾ ਇਨਸਾਨ ਆ ਉਹ ਟੈਸਟ ਕਰਾਉਂਦਾ ਹੀ ਨਹੀਂ ਸੀਗਾ। ਜੇ ਟੈਸਟ ਨਹੀਂ ਕਰਾਉਣਗੇ ਤਾਂ ਬਿਮਾਰੀਆਂ ਦਾ ਪਤਾ ਕਿੱਦਾਂ ਲੱਗੂਗਾ? ਸੋ ਇਹਨਾਂ ਟੈਸਟਾਂ 'ਚ ਇਹ ਹੈ ਕਿ ਜਦੋਂ ਕਿਸੇ ਬੰਦੇ ਨੂੰ ਕੋਈ ਬਿਮਾਰੀ ਨਿਕਲ ਵੀ ਆਉਂਦੀ ਹੈ ਤੇ ਅਸੀਂ ਉੱਥੇ ਛੱਡਦੇ ਨਹੀਂ ਹੈ ਕਿ ਸਿਰਫ ਟੈਸਟ ਕਰਾਤੇ ਤੇ ਛੱਡਤਾ। ਬਕਾਇਦਾ ਸਾਡੇ ਫਾਰਮ ਬਣੇ ਹੋਏ ਨੇ। ਕੋਈ ਵੀ ਬਿਮਾਰੀ ਆਉਂਦੀ ਹੈ, ਸਾਡੇ ਟਰਸਟ ਵੱਲੋਂ ਉਹਦੀ ਪੂਰੀ ਹੈਲਪ ਕੀਤੀ ਜਾਂਦੀ ਹੈ, ਚਾਹੇ ਉਹ ਮੰਥਲੀ ਮੈਡੀਸਨ ਦੇ ਪੈਸੇ ਦਿੱਤੇ ਜਾਣ ਜਾਂ ਵਨ ਟਾਈਮ ਜਿਹੜਾ ਅਸੀਂ ਕੋਈ ਆਪਰੇਸ਼ਨ ਕਰਾਉਣਾ ਹੈ, ਸੋ ਉਹਦੇ ਪੈਸੇ ਵੀ ਟਰਸਟ ਜਿਹੜਾ ਉਹ ਜੋ ਫਿਕਸ ਕੀਤਾ ਅਸੀਂ ਉਹ ਦਿੰਦੇ ਹਾਂ। ਸੌ ਲੈਬ ਦਾ ਟੀਚਾ ਅਸੀਂ ਰੱਖਿਆ ਸੀ, ਜਿਨ੍ਹਾਂ ਚੋਂ ਤਕਰੀਬਨ ਨੱਬੇ ਦੇ ਕਰੀਬ ਲੈਬ ਖੁੱਲ੍ਹ ਚੁੱਕੀਆਂ ਨੇ। ਬਾਕੀ ਦੇ ਵੀ ਡਾਕਟਰ ਗਿੱਲ ਸਾਡੇ ਨਾਲ ਨੇ, ਜਿਹੜੇ ਕਿ ਪੂਰੇ ਇੰਚਾਰਜ ਨੇ, ਲੈਬੋਰਟਰੀਜ਼ ਜਿਹੜੇ ਦੇਖਦੇ ਨੇ। ਸੋ ਇਹਨਾਂ ਨੇ ਅੱਠ ਨੌ ਲੈਬੋਰਟਰੀਜ਼ ਹੋਰ ਜਿਹੜੀਆਂ ਉਹ ਵੀ ਚੂਜ਼ ਕੀਤੀਆਂ ਹੋਈਆਂ ਨੇ। ਅੱਜ ਇਸ ਤੋਂ ਬਾਅਦ ਅਸੀਂ ਬਠਿੰਡੇ ਜਾ ਰਹੇ ਹਾਂ, ਉੱਥੇ ਵੀ ਲੈਬ ਖੁੱਲ੍ਹ ਜਾਏਗੀ। ਸੋ ਜਿਸ ਤਰ੍ਹਾਂ ਸੌ ਲੈਬ ਆਉਂਦੀ ਹੈ, ਫਿਰ ਅਸੀਂ ਜਿਹੜਾ ਅਗਲਾ ਸਾਡਾ ਪ੍ਰੋਗਰਾਮ ਹੈ, ਜਿਹੜੇ ਸਾਡੇ ਅਗਲੇ ਪ੍ਰੋਜੈਕਟ ਹੈ ਜਿਹੜਾ ਰਿਲੇਟਡ ਟੂ ਮੈਡੀਕਲ ਦੇ ਹੈ, ਜਿਸ ਤਰ੍ਹਾਂ ਪਹਿਲਾਂ ਅੱਖਾਂ ਦੇ ਕੈਂਪ ਸਾਡੇ ਲੱਗ ਰਹੇ ਨੇ, ਡਾਇਲਸਿਸ ਯੂਨਿਟ ਲੱਗੇ ਹੋਏ ਨੇ, ਲੈਬੋਰਟਰੀਜ਼ ਖੁੱਲ੍ਹ ਗਈਆਂ ਨੇ, ਫਿਜ਼ੀਓਥੈਰੇਪੀ ਸੈਂਟਰ ਖੁੱਲ੍ਹੇ ਹੋਏ ਨੇ, ਇਸ ਤੋਂ ਇਲਾਵਾ ਸਾਡੇ ਡੈਂਟਲ ਕਲੀਨਿਕ ਖੁੱਲ੍ਹੇ ਹੋਏ ਹੈ, ਡਿਜੀਟਲ ਐਕਸਰੇ ਨੇ, ਅਲਟਰਾਸਾਊਂਡ ਹੈ। ਇਹ ਸਾਰੀਆਂ ਸੇਵਾਵਾਂ ਜਿਹੜੀਆਂ ਟਰਸਟ ਟਾਈਮ ਟੂ ਟਾਈਮ ਦਿੰਦਾ ਆ ਰਿਹਾ। ਇਸ ਤੋਂ ਬਾਅਦ ਜਿਹੜਾ ਡਾਕਟਰ ਸਾਹਿਬ ਦਾ ਅਗਲਾ ਜਿਹੜਾ ਪ੍ਰੋਜੈਕਟ ਹੈਗਾ, ਉਹ ਹੈਗਾ ਮੈਡੀਸਨ ਦਾ, ਮੈਡੀਕਲ ਸਟੋਰਸ। ਸੋ ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਪਹਿਲਾਂ ਦਸ ਮੈਡੀਕਲ ਸਟੋਰ ਖੁੱਲ੍ਹਣਗੇ, ਉਸ ਤੋਂ ਬਾਅਦ ਜਿੱਥੇ ਸੌ ਦੀਆਂ ਸੌ ਸਾਡੀਆਂ ਲੈਬਸ ਖੁੱਲ੍ਹੀਆਂ ਨੇ, ਲੈਬ ਦੇ ਨਾਲ ਹੀ ਅਸੀਂ ਮੈਡੀਕਲ ਸਟੋਰ ਵੀ ਖੋਲ੍ਹਾਂਗੇ, ਜਿੱਥੇ ਕਿ ਜਿਹੜਾ ਪੱਤਾ ਤੁਹਾਨੂੰ ਬਾਜ਼ਾਰ ਸੌ ਰੁਪਏ ਦਾ, ਸਵਾ ਸੌ ਰੁਪਏ ਦਾ ਮਿਲਦਾ, ਉਹਦੀ ਕੀਮਤ ਸਿਰਫ ਅਸੀਂ ਅੱਠ ਰੁਪਏ 'ਚ ਦਿਆਂਗੇ ਉਹਨਾਂ ਨੂੰ। ਸੋ ਤਾਂ ਜੋ ਲੋਕ ਜਿਹੜੇ ਪਬਲਿਕ ਜਿਹੜੇ ਜਿਹੜੇ ਕਿ ਜ਼ਿਆਦਾ ਪੈਸਾ ਨਹੀਂ ਖਰਚ ਸਕਦੀ, ਉਹ ਮੈਡੀਸਨ ਵੀ ਲੈ ਲੈਣ। ਅੱਜ ਸਾਡੇ ਬਹੁਤ ਸਤਿਕਾਰਯੋਗ ਬਾਬਾ ਕਾਕਾ ਸਿੰਘ ਜੀ ਨੇ ਇਹਦਾ ਲੈਬ ਦਾ ਉਦਘਾਟਨ ਕੀਤਾ ਹੈ ਗੁਰਦੁਆਰਾ ਸਾਹਿਬ ਮੋੜ ਮੰਡੀ ਵਿੱਚ, ਅਤੇ ਅੱਜ ਇਹ ਪਬਲਿਕ ਨੂੰ ਸਮਰਪਿਤ ਕਰ ਦਿੱਤੀ ਗਈ ਹੈ। ਔਰ ਮੇਰੀ ਹੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਵੀ ਤੁਸੀਂ ਪ੍ਰਚਾਰ ਕਰ ਸਕਦੇ ਹੋ ਕਿ ਮੈਕਸੀਮਮ ਲੋਕ ਜਿਹੜੇ ਫਾਇਦਾ ਇੱਥੋਂ ਉਠਾਉਣ। ਵੈਸੇ ਅੱਜ ਦੀ ਡੇਟ ਦੇ ਵਿੱਚ ਸਾਡਾ ਜੋ ਹਿਸਾਬ ਕਿਤਾਬ ਕੱਢਿਆ ਸਾਰਾ, ਤਕਰੀਬਨ ਤਕਰੀਬਨ ਨੱਬੇ ਹਜ਼ਾਰ ਜਿਹੜਾ ਪੇਸ਼ੈਂਟ ਹੈ ਉਹ ਹਰ ਮਹੀਨੇ ਇਸ ਇਹਨਾਂ ਸਾਡੀਆਂ ਸਾਰੀਆਂ ਲੈਬੋਰਟਰੀਆਂ ਤੋਂ ਫਾਇਦਾ ਉਠਾ ਰਿਹਾ ਹੈ। ਸੋ ਦੇਖਿਆ ਜਾਏ ਤਾਂ ਸਾਲ ਦੇ ਵਿੱਚ ਦਸ ਗਿਆਰਾਂ ਲੱਖ ਪੇਸ਼ੈਂਟ ਹੋ ਜਾਂਦਾ ਜਿਹੜਾ ਕਿ ਇਹਨਾਂ ਲੈਬੋਰਟਰੀਆਂ ਦਾ ਸਸਤੇ ਰੇਟਾਂ ਦੇ ਉੱਤੇ ਫਾਇਦਾ ਉਠਾ ਰਿਹਾ। ਸੋ ਇੰਨਾ ਹੀ ਕਹਿੰਦਾ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ, ਬਾਬਾ ਜੀ ਦਾ thanks ਵੀ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਜਗ੍ਹਾ ਦੇ ਕੇ ਅਤੇ ਮੌਕਾ ਦਿੱਤਾ ਸੇਵਾ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੈਰੀਟੇਬਲ ਟਰਸਟ ਸਰਬੱਤ ਦਾ ਭਲਾ, ਜੋ ਬੜੀ ਦੂਰ ਤੱਕ ਜਿਸ ਟਰਸਟ ਦਾ ਨਾਂ ਹੈ, ਭਲਾਈ ਦੇ ਕੰਮਾਂ ਦੇ ਵਿੱਚ, ਪਰਉਪਕਾਰ ਦੇ ਵਿੱਚ, ਜਿੱਥੇ ਵੀ ਕੋਈ ਦੁਖੀਆ ਸੁਖੀਆ ਕੋਈ ਇਹਨਾਂ ਨੂੰ ਯਾਦ ਕਰਦਾ ਹੈ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਕਰਕੇ ਜਿੱਥੇ ਏਡੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ, ਉੱਥੇ ਨਾਲ ਨਾਲ ਜੋ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਲੋੜ ਹੈ, ਕਿਉਂਕਿ ਕੋਈ ਵੀ ਚਾਹੇ ਧਾਰਮਿਕ ਸਥਾਨ ਦੇ ਉੱਤੇ ਹੈ, ਚਾਹੇ ਸ਼ਹਿਰ ਬਾਜ਼ਾਰ ਨਗਰਾਂ ਦੇ ਵਿੱਚ ਜਿਹੜੀਆਂ ਲੈਬ ਖੋਲ੍ਹੀਆਂ ਗਈਆਂ ਨੇ ਅਤੇ ਖੋਲ੍ਹੀਆਂ ਜਾ ਰਹੀਆਂ ਹਨ, ਇਹਦੀ ਕਿੱਦਾਂ ਕਰਕੇ, ਕਿਉਂਕਿ ਅੱਜ ਦੀ ਜਿਹੜੀ ਮੈਡੀਸਨ ਜਾਂ ਹੋਰ ਵੀ ਕੋਈ ਟੈਸਟ ਹੈ ਉਹ ਆਮ ਮਨੁੱਖ ਨਹੀਂ ਕਰਵਾ ਸਕਦਾ, ਬਹੁਤ ਜ਼ਿਆਦਾ ਮਹਿੰਗੇ ਹੈ। ਲੋਕਾਂ ਨੂੰ ਪ੍ਰਦੂਸ਼ਣ ਹੋਣੇ ਕਰਕੇ ਖਾਣੇ ਜਾਂ ਅਸੀਂ ਰੇਹਾਂ ਸਪਰੇਆਂ ਜਿਹੜੀਆਂ ਵਰਤ ਰਹੇ ਹਾਂ, ਉਹ ਖਾਣੇ ਕਰਕੇ ਬਿਮਾਰੀਆਂ ਬਹੁਤ ਜ਼ਿਆਦਾ ਹੈ ਅਤੇ ਗਰੀਬ ਬੰਦੇ ਨੂੰ ਜਿਹੜਾ ਟੈਸਟ ਕਰਾਉਣਾ ਬਹੁਤ ਮਹਿੰਗਾ ਪੈਂਦਾ, ਕਰਵਾ ਨਹੀਂ ਸਕਦਾ। ਉਹ ਪਰਉਪਕਾਰ ਜਿਹੜਾ ਇਹ ਸੰਸਥਾ ਕਰ ਰਹੀ ਹੈ ਔਰ ਸਰਬੱਤ ਦਾ ਭਲਾ ਟਰੱਸਟ ਚੈਰੀਟੇਬਲ ਔਰ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ 'ਤੇ ਗੁਰੂ ਦੀ ਕਿਰਪਾ ਹੈ, ਸਤਿਗੁਰ ਆਪਣਾ ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖ ਕੇ ਸਰਦਾਰ ਐਮ ਪੀ ਸਿੰਘ ਜੀ ਉਗਰਾਹਾਂ, ਜੋ ਕਿ ਜਿੱਥੇ ਵੱਡੀਆਂ ਸੇਵਾਵਾਂ ਕਰ ਰਹੇ ਹੈ, ਉਹ ਹਰ ਪਿੰਡ ਹਰ ਸ਼ਹਿਰ ਜਾ ਕੇ ਜਿਹੜੀਆਂ ਲੈਬਾਂ ਖੋਲ੍ਹ ਕੇ ਔਰ ਜਿਹੜੇ ਟੈਸਟ ਬੜੇ ਮਹਿੰਗੇ ਪੈਂਦੇ ਆ, ਜੋ ਡਾਕਟਰ ਅੱਜ ਲਿਖਦੇ ਆ ਅਤੇ ਅਸੀਂ ਨਹੀਂ ਕਰਾ ਸਕਦੇ, ਸਾਡੇ ਇਲਾਜ ਸਮੇਂ ਸਿਰ ਨਾ ਹੋਣੇ ਕਰਕੇ ਸਾਨੂੰ ਬਿਮਾਰੀਆਂ ਘੇਰ ਲੈਂਦੀਆਂ ਨੇ ਅਤੇ ਉਹਨਾਂ ਤੋਂ ਨਿਜਾਤ ਦਿਵਾਉਣ ਵਾਸਤੇ ਜਿੱਥੇ ਅਸੀਂ ਗੁਰੂ ਘਰ ਦੇ ਵਿੱਚ ਦੁਆ ਕਰਨ ਵਾਸਤੇ ਆਉਂਦੇ ਹਾਂ, ਉੱਥੇ ਨਾਲ ਨਾਲ ਦਵਾਈ ਦਾ, ਟੈਸਟ ਦਾ ਇਹ ਜਿਹੜਾ ਵੱਡਾ ਸਹਿਯੋਗ ਦਿੱਤਾ ਇਸ ਟਰੱਸਟ ਨੇ, ਕਿਉਂਕਿ ਇਸ ਜਿਹੜਾ ਗੁਰਦੁਆਰਾ ਮੌੜ ਮੰਡੀ ਹੈ, ਸਾਰਾ ਸ਼ਹਿਰ ਹੈ, ਇਹਦੇ ਨਾਲ ਤਕਰੀਬਨ ਤਕਰੀਬਨ ਬਹੁਤ ਜ਼ਿਆਦਾ ਪਿੰਡ ਜੁੜੇ ਹੈ, ਜੋ ਹਰ ਰੋਜ਼ ਸ਼ਹਿਰ ਦੇ ਵਿੱਚ ਆਪਣੇ ਕਾਰੋਬਾਰਾਂ ਲਈ ਆਉਂਦੇ ਹੈ। ਗੁਰੂ ਘਰ ਦੇ ਵਿੱਚ ਜਿੱਥੇ ਲੰਗਰ ਛਕਦੇ ਆ, ਬਹਿੰਦੇ ਆ, ਆਰਾਮ ਕਰਦੇ ਆ, ਉੱਥੇ ਨਾਲ ਨਾਲ ਇਹ ਬਹੁਤ ਵੱਡਾ ਇੱਕ ਕਾਰਜ ਹੋਇਆ ਜਿਹੜੀ ਅੱਜ ਲੈਬ ਖੁੱਲ੍ਹੀ ਹੈ, ਉਹਦਾ ਉਦਘਾਟਨ ਕੀਤਾ ਹੈ। ਸਾਰੇ ਟਰੱਸਟੀ ਨੇ, ਜਿੰਨੇ ਸੇਵਾਦਾਰ ਨੇ, ਜਿਹੜੇ ਤਨਦੇਹੀ ਨਾਲ ਸੇਵਾ ਕਰ ਰਹੇ ਇਸ ਟਰੱਸਟ ਦੇ ਵਿੱਚ, ਉਹਨਾਂ ਨੇ ਆ ਕੇ ਸਾਰਿਆਂ ਨੇ ਨਾਲ ਔਰ ਅਰਦਾਸ ਕੀਤੀ ਹੈ ਗੁਰੂ ਦੇ ਚਰਨਾਂ ਦੇ ਵਿੱਚ। ਅਤੇ ਇਹ ਇੱਕ ਵੱਡੀ ਸੇਵਾ ਜਿਹੜੀ ਮਨੁੱਖਤਾ ਦੀ ਸੇਵਾ ਹੈ, ਕੋਈ ਕਿਸੇ ਕਿਸਮ ਦਾ, ਪਰ ਮਨੁੱਖਤਾ ਦੀ ਵੱਡੀ ਸੇਵਾ ਮੈਂ ਕਹੂੰਗਾ। ਸਤਿਗੁਰੂ ਇੱਦਾਂ ਹੀ ਕਿਰਪਾ ਕਰਨ ਇਹਨਾਂ ਨੂੰ ਔਰ ਦੇਹ ਅਰੋਗਤਾ ਦੇਣ, ਚੜ੍ਹਦੀ ਕਲਾ ਕਰਨ। ਅਤੇ ਮੈਂ ਸਾਰੀਆਂ ਸੰਗਤਾਂ ਦਾ, ਉਗਰਾਹਾਂ ਸਾਹਿਬ ਦਾ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦੇ ਹੋਏ ਔਰ ਇਸ ਲੈਬ ਦਾ ਜੋ ਖੋਲ੍ਹਿਆ, ਸਭ ਨੂੰ ਪੂਰਾ ਪੂਰਾ ਲਾਭ ਮਿਲੇ, ਸਤਿਗੁਰੂ ਕਿਰਪਾ ਕਰਨ। ਇੰਨਾ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਨੂੰ ਵਿਸ਼ਰਾਮ ਦੇਂਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।